ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਪਾਂ ਇਸ ਟਾਈਮ ਗਵਾਲੀਅਰ ਫੋਰਟ ਤੇ ਤੁਹਾਨੂੰ ਵਿਖਾਉਣੇ ਆ ਕਿਲੇ ਦਾ ਵਿਊ। ਆਓ ਚੱਲਦੇ ਆ ਕਿਲੇ ਦੇ ਅੰਦਰ।
ਆ ਜੀ ਕਿਲੇ ਦੀ ਐਂਟਰੀ, ਕਿ ਉਸ ਸਮੇਂ ਦੀਆਂ ਕੰਧਾਂ ਪੱਥਰਾਂ ਨਾਲ ਜੜੀਆਂ ਹੋਈਆਂ। ਆਹ ਵਾ ਕਿਲੇ ਦਾ ਗੇਟ, ਕੋਲ ਹੀ ਕੰਟੀਨ ਆ ਇਹਦੇ। ਤੇ ਟਿਕਟ ਜਿਹੜੀ ਉਹ ਗਾੜੀ ਜਾ ਕੇ ਲੱਗਦੀ ਅੰਦਰ ਜਾਣ ਦੀ, ਬਾਹਰੋਂ ਬਾਹਰ ਬਾਹਰੋਂ ਬਾਹਰੋਂ ਵੇਖਣ ਦੀ ਕੋਈ ਟਿਕਟ ਨਹੀਂ ਆ। ਮਤਲਬ ਕਿ ਇੱਥੋਂ ਵਿਊ ਵੇਖਣ ਦੀ ਕੋਈ ਟਿਕਟ ਨਹੀਂ ਆ, ਪਰ ਜਦੋਂ ਅੰਦਰ ਜਾਣਾ ਆਪਾਂ ਉਦੋਂ ਟਿਕਟ ਲੱਗਦੀ ਹੈ ਪੱਚੀ ਰੁਪਏ। ਪੱਚੀ ਰੁਪਏ ਜਿਹੜਾ ਵਾ ਉਹ ਇੰਡੀਅਨ ਪੀਪਲ ਲਈ ਆ, ਤੇ ਜਿਹੜੇ ਹੈਗੇ ਆ ਬਾਹਰਲੇ ਵਿਦੇਸ਼ੀ ਯਾਤਰੀ ਆ ਉਹਨਾਂ ਲਈ ਤਿੰਨ ਸੌ ਰੁਪਈਆ ਵਾ। ਆ ਬਹੁਤ ਘੈਂਟ ਕਿਲ੍ਹਾ ਵਾ। ਤੇ ਆਹ ਦੇਖੋ ਤੁਸੀਂ ਜਿਹੜਾ ਵਾ ਨੀਚੇ ਵਿਊ ਸ਼ਹਿਰ ਦਾ, ਬਹੁਤ ਹੀ ਵਾਈਬ ਵਾਲਾ ਵਿਊ ਆ। ਇੱਥੇ ਲੋਕ ਜਿਹੜੇ ਆ ਮਤਲਬ ਕਿ ਇੱਥੋਂ ਗਵਾਲੀਅਰ ਦੇ ਲੋਕਲ ਲੋਕ ਲਾ ਲਓ ਜਾਂ ਦੂਸਰੇ ਲਾ ਲਓ, ਉਹ ਇੱਥੇ ਕਸਰਤ ਕਰਨ ਵਗੈਰਾ ਆਉਂਦੇ, ਕਿਉਂਕਿ ਇੱਥੇ ਬਹੁਤ ਉਚਾਈ ਤੇ ਆ ਤੇ ਬਹੁਤ ਹੀ ਸ਼ੁੱਧ ਹਵਾ ਆਉਂਦੀ ਇੱਥੇ, ਠੰਡੀ ਹਵਾ। ਇਹ ਕਿਲ੍ਹਾ ਜਿਹੜਾ ਵਾ ਜਿੱਥੇ ਕਿ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਬਵੰਜਾ ਰਾਜੇ ਰਿਹਾ ਕਰਵਾਏ ਸਨ, ਰਾਜਪੂਤ ਰਾਜੇ ਰਿਹਾ ਕਰਵਾਏ ਸਨ ਬਵੰਜਾ ਕਲੀਆਂ ਵਾਲਾ ਚੋਲਾ ਪਾ ਕੇ। ਤੇ ਆਓ ਤੁਹਾਨੂੰ ਹੁਣ ਆਪਾਂ ਅੰਦਰ ਲੈ ਕੇ ਚੱਲਦੇ ਹਾਂ। ਪਹਿਲਾਂ ਆਪਾਂ ਟਿਕਟ ਲਵਾਂਗੇ। ਉਸ ਸਮੇਂ ਵੀ ਕਾਰੀਗਰ ਤਗੜੇ ਸੀ ਜਿਹਨਾਂ ਨੇ ਐਡਾ ਕਿਲ੍ਹਾ ਬਣਾ ਤਾ, ਬੜੀ ਕਲਾਕਾਰੀ ਨਾਲ ਬਣਾਇਆ ਵਾ। ਹੁਣ ਤੇ ਫਰੇਮ ਆ ਗਏ, ਲੇਕਿਨ ਉਹਦੇ ਹੱਥ ਨਾਲ ਸਾਰਾ ਕੁਝ ਹੁੰਦਾ ਹੁੰਦਾ ਸੀ। ਆਹ ਪੁਰਾਣੀਆਂ ਤੋਪਾਂ ਵੀ ਰੱਖੀਆਂ ਗਈਆਂ ਵਾ ਤੇ ਕੋਲ ਹੀ ਪੱਥਰ ਤੇ ਇਤਿਹਾਸ ਜੜਿਆ ਵਾ, ਜਿਹੜਾ ਕਿਲ੍ਹੇ ਦਾ ਇਤਿਹਾਸ ਆ, ਰਾਜਾ ਮਾਨ ਸਿੰਘ ਮਹਿਲ।
ਜਿਹੜੀ ਟਿਕਟ ਲੱਗਦੀ ਹੈ, ਟਿਕਟ ਆਪਾਂ ਲੈ ਲਈ ਆ। ਪੱਚੀ ਰੁਪਏ ਦੀ ਟਿਕਟ ਆ ਭਾਰਤੀ ਨਾਗਰਿਕ ਲਈ, ਤੇ ਜਿਹੜਾ ਵਿਦੇਸ਼ੀ ਆਉਂਦਾ ਵਾ ਉਹਨੂੰ ਚੰਗਾ ਰਗੜਦੇ ਆ ਤਿੰਨ ਸੌ ਰੁਪਈਏ 'ਚ, ਤੇ ਭਾਰਤੀ ਨਾਗਰਿਕ ਨੂੰ ਜਿਹੜਾ ਵਾ ਉਹ ਪੱਚੀ ਰੁਪਏ ਆ। ਤੁਹਾਨੂੰ ਅੰਦਰ ਦਾ ਵਿਊ ਵਿਖਾਣੇ ਹੁਣ। ਇਹਨੇ ਘੁੱਗੀ ਜੀ ਮਾਰਤੀ ਆ ਇੱਕ, ਹੁਣ ਵੇਖਦੇ ਉੱਪਰ ਕੀ ਆ। ਪਹਿਲੀ ਵਾਰ ਆਏ ਆ। ਹਾਂ ਜੀ, ਅੰਦਰ ਜੇ ਵੜ ਗਏ ਆਪਾਂ। ਕਿੱਥੇ ਅੰਦਰ? ਇੱਥੇ। ਹਾਂ ਜੀ, ਪੁਰਾਣੀ ਵਿਰਾਸਤ, ਕਿੰਨਾ ਚਿਰ ਹੋ ਗਿਆ ਵੇਲੋ, ਅਜੇ ਤੱਕ ਟਸ ਤੋਂ ਮਸ ਨਹੀਂ ਹੋਈ। ਪੁਰਾਣੇ ਬੰਦੇ ਵੀ ਘੈਂਟ ਸੀ ਤੇ ਪੁਰਾਣੀਆਂ ਇਮਾਰਤਾਂ ਵੀ ਮਜ਼ਬੂਤ ਸੀ। ਅੱਜ ਕੱਲ੍ਹ ਬੰਦੇ ਵੀ ਜ਼ਬਾਨ ਤੋਂ ਫਿਰ ਜਾਂਦੇ ਆ ਤੇ ਇਮਾਰਤਾਂ ਵੀ ਤਰੇੜਾਂ ਛੱਡ ਜਾਂਦੀਆਂ। ਆਹ ਝੋਟੇ ਵਾਂਗ ਖੜੀ ਆ।
ਸੋਨਾ ਬੇਸਮੈਂਟ ਹੀ ਬੜੀ ਥੱਲੇ।
ਹੈ।
ਬੇਸਮੈਂਟ ਵੀ ਬੜਾ ਲੰਮਾ ਆ।
ਸੋਨੀ ਬੇਸਮੈਂਟ ਵੇਖ ਆ ਉਹਦੇ।
ਤੇ ਪਾਸ ਆ ਗਈ।
ਟਾਇਲਟ।
ਥੱਲੇ ਰਾਹ ਜਾਂਦੇ।
ਹਾਂ ਜੀ, ਟਾਇਲਟ, ਕਿਲੇ ਦੀ ਟਾਇਲਟ। ਥੱਲੇ ਕੀ? ਇੱਧਰ ਕੀ ਹੈ?
ਚੱਲੀਏ ਥੱਲੇ ਉਡਾ ਨਹੀਂ ਯਾਰ।
ਚਲੋ। ਨਹੀਂ, ਜ਼ਿਆਦਾ ਥੱਲੇ ਤੇ ਨਹੀਂ ਹੈ।
ਨਹੀਂ ਨਹੀਂ,
ਹਾਂ, ਨਹੀਂ ਸੱਪ ਹੁੰਦਾ ਯਾਰ, ਆ ਜਾਓ। ਵਾਹ ਕੰਮ ਥੱਲੇ ਖੂਹ ਲੱਗਦਾ ਮੈਨੂੰ ਤੇ।
ਉਹ ਹੀ ਆ ਸਾਗਵਾ ਕੀ ਆ।
ਖੂਹ ਤੇਰੀ ਭੂਆ ਪੁੱਟ ਕੇ ਗਈ ਆ। ਇਹ ਧਰਤੀ ਦੇ ਥੱਲੇ। ਹੁਣ ਜਾਣਾ ਕਿਹਨੂੰ ਆ?
ਸੋਨਾ ਕੀ ਸਾਲਾ ਸੋਨਾ। ਆਇਆ ਭਾਵੇਂ ਭੱਬੂ ਹੋਵੇ।
ਹੈਗਾ ਦਰਵਾਜ਼ਾ? ਚੱਲ ਫਿਰ। ਆ ਗਏ ਜੀ ਆਪਾਂ ਬੇਸਮੈਂਟ ਚੋਂ ਬਾਹਰ ਤੇ ਸਾਹ ਚੜ ਗਿਆ, ਪੌੜੀਆਂ ਬਹੁਤ ਜ਼ਿਆਦਾ ਏ। ਆਹ ਦੇਖੋ ਤੁਸੀਂ ਆਲੀਸ਼ਾਨ। ਆਹੀ ਆਹੀ ਰਸਤਾ ਹੈ ਵੀ ਬਾਹਰ ਜਾਂਦਾ। ਉਹ ਲੈ, ਇਹ ਬੰਦ ਆ।
ਕੰਮ ਦੇ ਥੱਲੇ ਆ।
ਇੱਥੋਂ ਹੀ ਗੁਰੂ ਮਹਾਰਾਜ ਨੇ ਜਿਹੜਾ ਬਵੰਜਾ ਰਾਜਿਆਂ ਨੂੰ ਰਿਹਾ ਕਰਾਇਆ ਸੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ, ਇਸੇ ਕਿਲੇ 'ਚੋਂ। ਇਹ ਆ ਗਵਾਲੀਅਰ ਦਾ ਕਿਲਾ। ਲਓ ਵੀ ਜਿਹੜਾ ਹੈਗਾ ਇਹ ਅੰਦਰ ਦਾ ਵਿਊ ਤੇ ਇਹੋ ਹੀ। ਤੇ ਬੰਦੇ ਆਪਣੇ ਹੋਰ ਵੀ ਆ ਗਏ ਆ। ਥੱਲੇ ਜਾਓ, ਉਧਰ ਵੀ ਹੈਗਾ ਨਾ ਉਹ ਸਾਈਡ ਤੇ।
ਬਈ ਲੋਕੇਸ਼ਨ ਤੇ ਵਿਊ ਪੂਰਾ ਘੈਂਟ ਆ। ਪਹਿਲੀ ਵਾਰ ਮੈਂ ਇੱਥੇ ਆਇਆ ਤੇ ਮਤਲਬ ਕੱਲੀ ਕੱਲੀ ਚੀਜ਼ ਦੇਖਣ ਵਾਲੀ ਆ ਇੱਥੇ। ਇਤਿਹਾਸ ਵੀ ਬਹੁਤ ਤਕੜਾ ਵਾ ਕਿਲ੍ਹੇ ਦਾ। ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਇੱਥੋਂ ਬਵੰਜਾ ਰਾਜੇ ਰਿਹਾ ਕਰਵਾਏ ਸਨ ਮੀਰੀ ਪੀਰੀ ਦੇ ਬਾਦਸ਼ਾਹ ਨੇ। ਇਹ ਆ ਗਵਾਲੀਅਰ ਫੋਰਟ। ਕੱਲੀ ਕੱਲੀ ਚੀਜ਼ ਜਿਹੜੀ ਆ ਉਸ ਟਾਈਮ ਦੀ ਬਣੀ ਹੋਈ ਆ, ਕੋਈ ਅਪਡੇਟ ਨਹੀਂ ਕੀਤਾ। ਕੱਲੀ ਕੱਲੀ ਚੀਜ਼ ਜਿਹੜੀ ਆ ਕਿਲ੍ਹੇ ਦੀ, ਇੱਟਾਂ ਜਾਂ ਹੋਰ ਕੋਈ ਚੀਜ਼ ਲਾ ਲਓ, ਉਸੇ ਤਰ੍ਹਾਂ ਹੀ ਉੱਦਾਂ ਹੀ ਆ ਬੈਕਵਰਡ, ਕੋਈ ਅਪਡੇਟ ਨਹੀਂ ਆਇਆ। ਇਧਰ ਪੱਥਰਾਂ ਨਾਲ ਚਿਣਾਈ ਕੀਤੀ ਆ, ਪੱਥਰਾਂ ਜਿਹੜੇ ਪੱਥਰਾਂ ਨਾਲ ਚਿਣਾਈ ਕੀਤੀ ਆ ਕਿਲ੍ਹੇ ਦੀ, ਉਸੇ ਟਾਈਮ ਦਾ ਹੀ ਆ। ਮਤਲਬ ਕਈ ਚੀਜ਼ਾਂ ਹੁੰਦੀਆਂ ਨਾ ਜਿੱਦਾਂ ਪੁਰਾਣੀਆਂ ਚੀਜ਼ਾਂ ਢਾਹ ਕੇ ਤੇ ਨਵੀਂ ਅਪਡੇਟਿੰਗ ਕਰ ਦਿੰਦੇ ਉਹਨਾਂ 'ਚ, ਇਹਦੇ 'ਚ ਕੁੱਖ ਨਹੀਂ ਆ। ਤੇ ਆਹ ਵੇਖੋ ਤੁਸੀਂ ਸਾਰੇ ਆਹ ਚੂਨੇ ਨਾਲ ਭਰਿਆ ਵਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਟਾਈਮ ਦਾ ਕਿਲ੍ਹਾ ਵਾ। ਇਹ ਮੈਨੂੰ ਕੱਟਣਾ ਪੈਣਾ ਹੁਣ ਵਿੱਚੋਂ। ਆ ਜੇਲਾਂ ਵਾ ਨਾ, ਕੋਠੜੀਆਂ, ਕਾਲ ਕੋਠੜੀ। ਆਜੋ ਆਜੋ।
ਰੋੜੇ ਮਾਰਨੇ ਇਹਦੇ ਤਾਂ।
ਹਾਂ, ਇਹਨੇ ਕਿਹੜਾ ਤਾਂ ਆ ਜਾਣਾ ਜਿੰਨੇ ਜਿੰਨਾ ਆਉਣਾ ਸੀ।
ਆ ਕੇ ਚੁੱਕ ਨੂੰ ਕਰ ਸਾਰੇ ਗੋਲ ਮਟੋਲ ਕਰ ਦੋ, ਪਤਾ ਲੱਗਣਾ।
ਹਾਂ
ਨਹੀਂ, ਉਹ ਕਮਰਾ ਜਿਹਾ ਵੇਖਣ ਤੇ ਪੰਜੀ ਰੁਪਏ ਦੇਈ ਲਈ ਜਾਂਦੇ।
ਆਹੋ।
ਸੋ ਇਹ ਸੀ ਜੀ ਕਿਲ੍ਹੇ ਦਾ ਜਿਹੜਾ ਅੰਦਰ ਵਾਲਾ ਵਿਊ। ਆਹ ਬਾਹਰ ਜਿਹੜਾ ਗਰਾਊਂਡ ਤੇ ਆਹ ਦੇਖੋ ਤੁਸੀਂ ਸ਼ਹਿਰ, ਇੱਥੋਂ ਵਾਲੀ ਵਾਈਬ ਬਹੁਤ ਘੈਂਟ ਆ। ਆਹ ਕਿਲ੍ਹੇ ਦਾ ਮੇਨ ਗੇਟ ਜਿਹੜਾ ਇੱਧਰਲੇ ਪਾਸੇ ਹੀ ਆ।
ਕਿ ਦੋਵਾਂ ਖੇਤ ਫੋੜੋ।
ਇਹ ਸੇਵਾ ਪਾਣੀ ਚੱਲਣ। ਠੰਡਾ ਕਿੱਥੋਂ ਲਿਆ ਵੀਰ?
ਵੀਰ, ਆਪਾਂ ਕੰਟੀਨ ਚਲਾ ਗਏ,
ਇੱਥੇ ਨਹੀਂ ਪਿਆ ਸ਼ਾਇਦ ਇਹ।
ਕੰਟੀਨ ਚਲਾ ਗਏ।
ਇੱਥੇ ਪਿਆ।
ਉਹ ਨਹੀਂ, ਉਹਨੇ ਲਿਆਂਦਾ ਡਰਾਈਵਰ ਨੇ। ਇਹ ਕਿਸੇ ਦਾ ਚੁੱਕਿਆ ਵਾ।
ਉਰੇ ਕਿਸੇ ਦਾ ਚੁੱਕ ਕੇ ਪਿਆ ਤਾਂ ਹੀ
ਓ ਯਾ ਕੱਪੜਾ ਤੇ ਠੰਡਾ ਪੀ ਲਿਆ, ਸੁੱਟਣਾ ਨਹੀਂ ਹੋਣਾ, ਸੁੱਟਣਾ।
ਮਿੰਟੋ ਮਿੰਟ ਘੁੱਟ ਭਰਦੀ ਕੀਤੀ। ਉਹ ਭਰਾਵਾ ਪਰਾਂ ਨਾ ਹੋ ਜੀ, ਇੱਧਰ ਆ ਜਾ। ਇਹਦਾ ਇਹਦਾ
ਨਵਾਂ ਨਹੀਂ ਲੈ ਜਾਣਾ ਪੁਰਾਣਾ ਕਿ ਨਹੀਂ ਆ।
ਆਓ ਜੀ ਬਵੰਜਾ ਪਿੱਲਰ ਕਿਲ੍ਹੇ ਦੇ ਅੰਦਰ, ਜਿੱਥੇ ਕਿ ਬਵੰਜਾ ਰਾਜੇ ਕੈਦ ਕੀਤੇ ਸਨ ਤੇ ਗੁਰੂ ਮਹਾਰਾਜ ਨੇ ਤੇ ਇੱਥੋਂ ਹੀ ਰਾਜੇ ਜਿਹੜੇ ਬਵੰਜਾ ਕਲੀਆਂ ਵਾਲਾ ਚੋਲਾ ਜਿਹੜਾ ਰਾਜਿਆਂ ਨੇ ਕੱਲੀ ਕੱਲੀ ਕਲੀ ਫੜ ਕੇ ਜਿਹੜੇ ਬਾਹਰ ਆਏ ਸੀ, ਉਹ ਇਹੀ ਪਿੱਲਰ ਆ ਜਿੰਨਾ ਚੋਂ ਰਿਹਾ ਕਰਾਏ ਸੀ ਗੁਰੂ ਮਹਾਰਾਜ ਨੇ ਰਾਜੇ। ਆ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਬਵੰਜਾ ਪਿੱਲਰ ਆ ਇਹ, ਰਾਜਪੂਤ ਰਾਜੇ ਕੈਦ ਕੀਤੇ ਸਨ ਇੱਥੇ।
ਸੁੱਟ ਦੇ ਇਹਨੂੰ।
ਇੱਥੇ ਸੁੱਟ, ਇੱਧਰ ਸੁੱਟ ਇਹਨੂੰ। ਖਜ਼ਾਨਾ ਖਜੂਨਾ ਹੋਣਾ ਅੰਦਰ ਇਹਦੇ।
ਆਓ ਥੱਲੇ।
ਆਹੋ ਮਾਮਾ, ਕਮਰੇ ਬਣ ਗਏ ਇਹਦੇ।
ਉਹ ਨਹਾ ਕੇ ਅੰਦਰ ਨਹੀਂ ਜਾਣਾ, ਉਹ ਬੰਦ ਕੀਤਾ ਰਾਹ ਬੰਦ।
ਆਓ ਚੱਲਦੇ ਹਾਂ ਥੱਲੇ, ਆਓ ਚੱਲਦੇ ਹਾਂ। ਤੈਨੂੰ ਹੋਰ ਕੀ ਵਿਖਾਉਣ ਦਾ, ਘੰਟਾ ਹੋ ਗਿਆ। ਤੁਸੀਂ ਦੱਸੋ ਤੁਹਾਨੂੰ ਵਿਊ ਕਿੱਦਾਂ ਦਾ ਲੱਗਾ, ਕਮੈਂਟਸ 'ਚ ਜ਼ਰੂਰ ਦੱਸਿਓ। Thank you so much.